ਇੱਕ ਆਊਟ ਹੋ ਗਿਆ ਖਿਡਾਰੀ, ਮੈਂ ਨਾਮ ਨਹੀਂ ਲੈਣਾ। ਬਾਜੀ ਮਾਰ, ਜ਼ੋਰਦਾਰ ਤਾੜੀਆਂ ਲਾਓ ਇਹਨਾਂ ਲੜਕੀਆਂ ਲਈ। ਬੈਲੈਂਸ ਬਣਾਤਾ, ਗਾਟੀ ਵੀ ਤੋੜਤੀ। ਰਹਿ ਗਈਆਂ ਤਿੰਨ ਚ ਮੁਕਾਬਲਾ। ਇੱਕ ਤਾਂ ਬਿਲਕੁਲ ਹੀ ਫਸਟ ਪੋਜੀਸ਼ਨ, ਬਿਲਕੁਲ ਹੀ ਕਲੀਅਰ ਆ, ਜਸਵੀਰ ਕੌਰ ਮੈਡਮ ਨੇ। ਦੂਸਰੇ ਤੇ ਕਮਲ, ਗਗਨ ਤੇ ਨੀਤਾ ਚ ਫਸਵਾ ਮੁਕਾਬਲਾ। ਬੇਟਾ, ਪਿੱਛੇ ਹੋ ਜਾਓ, ਮੈਨੂੰ ਵੀ ਦੇਖਣ ਦਿਓ। ਦੂਸਰਾ ਸਥਾਨ।
ਰੱਖੋ ਲੰਬੀ ਛਾਲ ਵਾਲਾ।
ਕਬੱਡੀ ਦੇ ਮੈਚ ਹਾਕੀ ਦੀ ਗਰਾਊਂਡ ਵਿੱਚ ਹੋਏ ਦੂਸਰੇ ਸੈਮੀਫਾਈਨਲ ਤੋਂ ਬਾਅਦ। ਜੋ ਕਿ ਅਸੀਂ ਅਨਾਉਂਸ ਕਰ ਸਕੀਏ। ਟਰੈਕਟਰ ਟਰਾਲੀ ਬੈਕ ਗੁਰਦਾਸਪੁਰ ਤੋਂ ਆਇਆ ਹੈ। ਚਲੋ ਜੀ, ਇੱਕ ਕਰਤੱਵ ਦਿਖਾਉਣਗੇ ਹੈ ਵਿਅਕਤੀਗਤ ਕਰਤੱਵ। ਗੁਰਦਾਸਪੁਰ ਤੋਂ ਆਏ ਨੇ, ਹੈਂਡੀਕੈਪ ਨੇ, ਇਹਨਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ ਜੀ। ਧਿਆਨ ਰੱਖੋ ਵੀ। ਲੌਂਗ ਜੰਪ ਦੀ ਪਿੱਟ ਖਾਲੀ ਰੱਖੋ ਜੀ, ਲੌਂਗ ਜੰਪ ਚੱਲ ਰਿਹਾ ਜੀ। ਆ ਇਕੱਠ ਫੇਰ ਹੋ ਗਿਆ, ਕਿਰਪਾ ਕਰਕੇ ਖਾਲੀ ਕਰ ਦਿਆ ਕਰੋ ਜੀ। ਆ ਟਰੈਕ ਬਿਲਕੁਲ ਖਾਲੀ ਕਰ ਦਿਓ।
ਖੇਡਾਂ ਬਹੁਤ ਵਧੀਆ ਹੁੰਦੀਆਂ ਨੇਗੀਆਂ Kilaraepur ਦੀਆਂ, ਕਿਹੜੀਆਂ ਖੇਡਾਂ ਨੇਗੀਆਂ, ਇੱਕ ਨੰਬਰ ਹੁੰਦੀਆਂ ਨੇਗੀਆਂ ਖੇਡਾਂ। ਮੈਂ ਆ ਗਿਆ ਬਾਈ, ਖਿੱਚੇ ਆਉਂਦਾ ਵਗਾ ਐਨ ਪੂਰਾ ਸਹੀ ਟਾਈਮ ਤੇ, ਬਿਲਕੁਲ ਸਹੀ ਆਉਂਦਾ ਵਗਾ। ਦੇਖੋ ਬਾਕੀ ਸਮੇਂ ਦਾ ਐਨ ਪੂਰਾ ਸਹੀ, ਬਿਲਕੁਲ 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 ਬੰਦੇ ਨੇ ਆਪ ਕਰਤਾ ਐਨ ਪੂਰਾ ਸਹੀ ਦਾ ਪੂਰਾ, ਐਨ ਪੂਰੇ ਪੁਆਇੰਟਾਂ ਤੇ ਰਿਹਾ ਵਾ। ਪੁਆਇੰਟ ਪੁੱਛ ਕਰੇ, ਪੁਆਇੰਟ ਪੁੱਛ ਲੈ ਕੇ ਕਿਸੇ ਕਿਤੇ ਆਪਾਂ ਕਿੰਨੇ ਪੁਆਇੰਟ ਦਸ ਅਠੱਤੀ ਤੇ ਪਹੁੰਚਿਆ ਬਾਈ ਅਮਨਦੀਪ ਸਿੰਘ, ਅਮਨਦੀਪ ਸਿੰਘ ਜੀ ਬਾਈ ਦਸ ਅਠੱਤੀ ਤੇ ਆਇਆ ਬਾਗਾ ਬਾਈ ਅਮਨਦੀਪ ਸਿੰਘ।
ਬਿਲਕੁਲ ਸਹੀ, ਬਿਲਕੁਲ ਸਹੀ। ਫਾਉਲ ਕਰਤਾ ਵੀਰ ਦਾ, ਫਾਉਲ ਹੋ ਗਿਆ, ਹੋ ਗਿਆ ਬਾਈ ਦਾ ਫਾਉਲ, ਫਾਉਲ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਨਹੀਂ ਨਹੀਂ ਨਹੀਂ, ਇਹ ਤਾਂ ਸਹੀ ਆਉਂਦਾ, ਖਿੱਚੀ ਆਉਂਦਾ ਬਾਈ। ਬਹੁਤ ਬਹੁਤ ਉਹ ਫਾਉਲ ਕਰਤਾ ਓਏ ਬਾਈ। ਬਾਈ ਦੀ ਸਪੀਡ ਬਹੁਤ ਸੀਗੀ, ਐ ਚੈੱਕ ਕੀਤਾ, ਬਾਈ ਦੀ ਸਪੀਡ ਬੜੀ ਘੈਂਟ ਸੀਗੀ। ਫਾਉਲ ਹੋਇਆ ਪਰ ਬਾਈ ਦੀ ਸਪੀਡ ਬਾਹਲੀ ਵਧੀਆ ਸੀਗੀ। ਤਾਂ ਕਿਹੜੇ ਹਿਸਾਬ ਨਾਲ ਖਿੱਚਿਆ ਬਾਈ, ਸਹੀ ਲੈ ਕੇ ਆਇਆ ਸੀ, ਸਹੀ ਆਉਂਦਾ ਬਗਾ, ਬਿਲਕੁਲ ਸਹੀ ਆਉਂਦਾ ਬਗਾ, ਬਿਲਕੁਲ ਹੀ ਸਹੀ। ਫਾਉਲ ਕਰਤਾ ਬਾਈ ਦਾ, ਵੀਰ ਦਾ ਫਾਉਲ ਹੋ ਗਿਆ। ਤਕਰੀਬਨ ਅੱਧ ਕੁ ਚ ਆ ਕੇ ਬਾਈ ਦਾ ਫਾਉਲ ਕਰਤਾ, ਬਾਈ ਦਾ ਫਾਉਲ ਹੋ ਗਿਆ ਅੱਧ ਕੁ ਚ। ਬਾਈ ਆ ਮਹਿਲ ਕਲਾਂ ਵਾਲਾ ਆ ਗਿਆ ਅਰਸ਼ਦੀਪ, ਮਹਿਲ ਕਲਾਂ ਅੰਬਰਨਾਲਾ। ਮਹਿਲ ਕਲਾਂ ਚਲਾਤੀ, ਖਿੱਚਤੀ ਟਰਾਲੀ ਪੂਰੇ ਐ ਟਾਈਮ ਤੇ ਸਹੀ ਆ ਰਹੀ ਆ, ਬਿਲਕੁਲ ਸਹੀ ਆ ਰਹੀ ਆ ਹਜੇ ਤੱਕ ਤਾਂ ਟਰਾਲੀ। ਆ ਗਿਆ, ਆ ਗਿਆ, ਸਹੀ ਸਹੀ ਹਾਂ, ਓਕੇ ਆਇਆ, ਸਿਰਾ ਕਰਾਤਾ ਬਾਈ ਨੇ, ਐਨ ਗੋਡਾ ਸਿਰਾ ਲਾਤਾ ਬਾਈ, ਬਿਲਕੁਲ ਟਾਈਮ ਐਨ ਪੂਰਾ ਸਹੀ, ਸਭ ਕੁਝ ਵਧੀਆ ਆ ਰਿਹਾ ਬਾਗਾ। ਬਾਈ ਦਾ ਕਰਾਂਗੇ ਗੱਲਬਾਤ। ਕਿੰਨਾ ਕਿੰਨੀ ਕੀ ਟਾਈਮ? ਤੇਰਾਂ ਪੁਆਇੰਟ ਇਕਿਆਸੀ ਆਇਆ ਬਾਗਾ, ਤੇਰਾਂ ਪੁਆਇੰਟ ਇਕਿਆਸੀ ਆਇਆ ਬਾਗਾ। ਇਹ ਤੇਰਾਂ ਪੁਆਇੰਟ ਕਰਾ ਇਕਿਆਸੀ ਆਗਾ ਮਹਿਲ ਕਲਾਂ ਵਾਲੇ ਬਾਈ ਦਾ, ਤੇਰਾਂ ਪੁਆਇੰਟ ਇਕਿਆਸੀ ਆਇਆ ਬਾਗਾ।
ਪੁੱਛਦੇ ਆ, ਉਹ ਕਹਿੰਦਾ ਮੈਂ ਨਹੀਂ ਤੈਨੂੰ ਦੱਸਣਾ।
ਇਹ ਪਿੰਡ ਦੱਸਿਆ ਹੀ ਨਹੀਂ ਕਹਿੰਦਾ। ਪੰਜ ਕਰਾਈਆਂ ਤੋਂ
ਆਹ ਟਾਇਰ ਹੁਣ ਨਿਸ਼ਾਨ ਸਹੀ ਲੱਗ ਗਏ ਲੈ।
ਪੰਜ ਕਰਾਈਆਂ ਵਾਲਾ ਆ ਗਿਆ ਬਾਈ, ਖਿੱਚੀ ਆਉਂਦਾ ਬਾਗਾ ਪੂਰਾ ਟਾਈਮ ਹੈ ਸਹੀ। ਇਹ ਨਹੀਂ ਨਹੀਂ ਨਹੀਂ, ਬਹੁਤ ਬਹੁਤ ਸੈੱਟ ਆ। ਨਹੀਂ ਯਾਰ, ਆਊਟ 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 ਹੋ ਗਿਆ ਬਾਈ ਦਾ ਆਊਟ। ਪੰਜ ਕਰਾਈਆਂ ਵਾਲਾ ਵੀ ਬਾਈ ਆਊਟ ਹੋ ਗਿਆ। ਜਿੱਤ ਕੇ ਲੈ ਗਿਆ ਜੀ ਇੱਥੋਂ ਹੀ ਪਿਛਲੀ ਵਾਰ। ਆ ਕਿਹੜਾ ਹੁਣ ਟਰੈਕਟਰ ਜਿੱਤਾ ਬੈਠਾ ਬਾਗਾ, ਪਿਛਲੀ ਵਾਰ ਇਹਦਾ ਫਾਸਟ ਸੀਗਾ।
ਅਸੀਂ ਤਾਂ ਆਪ ਕਹਿੰਦੇ ਸਿੱਧੀ ਆਵੇ।
ਅਸੀਂ ਤਾਂ ਆਪ ਕਹਿਣਾ ਸੀ ਕਿਹੜਾ
ਇਹ ਲੈ ਵੀ ਹੋ ਗਈ ਸਿੱਧੀ।
ਆ ਗਈ, ਆ ਗਈ। ਤਾਂ ਬੰਦਾ ਬਾਹਲਾ ਘੈਂਟ ਆ, ਪਿਛਲੀ ਵਾਰ ਇਹ ਫਾਸਟ ਲੈ ਗਿਆ ਸੀ ਮੈਂ ਕਹਣਾ। ਇਹ ਬਾਈ ਆਗਾ ਕਿਹੜਾ ਪਿਛਲੀ ਵਾਰ ਫਾਸਟ ਲੈ ਕੇ ਗਿਆ ਸੀ। ਇਹ ਬਾਈ ਆਗਾ, ਇਹ ਬਾਈ ਆਗਾ ਜਿਹੜਾ ਬਾਈ ਜੀ ਪਿਛਲੀ ਵਾਰ ਵੀ ਫਾਸਟ ਤੁਸੀਂ ਲੈ ਕੇ ਗਏ ਸੀ ਨਾ?
ਹਾਂਜੀ।
ਪਿਛਲੀ ਵਾਰ ਵੀ ਹਨਾ। ਕਿਹੜਾ ਪਿੰਡ ਆ ਬਾਈ ਜੀ?
ਬਮਾਲਾ ਵੀਰੇ, ਧੂਰੀ ਕੋਲੇ।
ਧੂਰੀ ਕੋਲੇ। ਇਹ ਬਾਈ ਜੀ ਪਿਛਲੀ ਵਾਰ ਵੀ ਨਾ ਆਪਾਂ ਦੋ ਹਜ਼ਾਰ ਚੌਵੀ ਦਾ ਵੀ ਬਾਈ ਇਹ ਟਰੈਲੀ ਬੈਕ ਦਾ ਫਸਟ ਰਿਹਾ ਬਾਗਾ, ਚੌਵੀ ਦੋ ਹਜ਼ਾਰ ਵੀਹ ਚੌਵੀ ਦਾ ਵੀ ਇਹ ਬਾਈ ਰਿਹਾ ਬਾਗਾ ਫਸਟ। ਖੇਡਾਂ ਬਹੁਤ ਵਧੀਆ ਹੁੰਦੀਆਂ ਨੇਗੀਆਂ Kilaraepur ਦੀਆਂ, ਕਿਹੜੇ ਖੇਡਾਂ ਨੇਗੀਆਂ ਇੱਕ ਨੰਬਰ ਹੁੰਦੀਆਂ ਨੇਗੀਆਂ ਖੇਡਾਂ। ਆਪਾਂ ਦੇਖ ਵੀ ਸਕਦੇ ਹਾਂ ਕਿ ਵੀ ਹਨਾ ਕਿਵੇਂ ਜ਼ੋਰ ਭਰਿਆ ਹੋਇਆ, ਜੋਸ਼ ਭਰਿਆ ਹੋਇਆ ਵਾ, ਕਿਉਂਕਿ ਇਹ ਜਿਹੜਾ ਟਰੈਕ ਹੈਗਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਕਿਹੜਾ ਟਰੈਕ ਹੈਗਾ, ਇਹ ਦੋ ਕੜੀ ਪੂਰਾ ਪੂਰਾ ਟਰਾਲੀ ਦਾ ਰੱਖਿਆ ਹੋਇਆ, ਟਰਾਲੀ ਟਰੈਕਟਰ ਦਾ ਪੂਰਾ ਪੂਰਾ ਬਾਗਾ। ਜੋ ਕੜੀ ਮਾੜੀ ਜਿਹੀ ਵੀ, ਅਹ, ਹਨਾ ਹਿਲਚੁਲ ਇੱਧਰ ਨੂੰ ਹੋ ਜਾਂਦੀ ਆ ਤਾਂ ਟਰਾਲੀ ਅਹ, ਕ- ਕੇਰਾਂ ਚਿੱਟੀ ਲਾਈਨ ਤੇ ਹੋ ਗਈ ਪੁਆਇੰਟ ਤਾਂ ਫੌਲ ਹੋ ਜਾਂਦਾ ਵਾ, ਟਰਾਲੀ ਕੱਟ ਦਿੱਤੀ ਹੁੰਦੀ ਹੈਗੀ, ਵੀਰ ਦਾ ਨੰਬਰ ਕੱਟਿਆ ਜਾਂਦਾ ਵਾ।
ਮੈਂ ਚੱਕੇ ਤੇ ਚੜਾ ਦੇਣੀ ਸੀ।
ਚੱਕ ਚੜਾ ਦਿੰਦੇ ਪੱਕੀ। ਆਪਾਂ ਤੋਂ ਕਿਹੜਾ ਹੁਣ ਬਾਅਦ ਚ ਪ- ਸਮਝ ਲਾ ਵੀ ਨੱਬੇ ਤੋਂ ਪਚਾਨਵੇਂ ਵਾਲੇ ਹੋ ਗਏ, ਦੋ ਵਾਲੇ ਹੋ ਗਏ, ਉਹਨਾਂ ਨੂੰ ਪਤਾ ਨਹੀਂ ਨਾ ਖੋ ਖੋ ਪਤਾ ਨਾ ਨਾ ਗੁੱਲੀ ਡੰਡਾ ਪਤਾ ਨਾ।
ਹਾਂ, ਗੁੱਲੀ ਡੰਡਾ
ਆਹ ਟਰਾਲੀ ਦਾ ਚੱਲ ਹੁਣ ਆਹ ਹੋਣ ਲੱਗ ਗਿਆ ਥੋੜੇ ਜਿਹਾ ਤਾਂ ਪਤਾ ਪਿੰਡਾਂ ਦੇ ਵਿੱਚ ਹੁੰਦੇ ਨੇ ਨਾ।
ਪਹਿਲਾਂ ਨਹੀਂ ਪਤਾ, ਨਵੇਂ ਨਵੀਂ ਜਨਰੇਸ਼ਨ ਨੂੰ ਨਹੀਂ
ਹੁਣ ਤਾਂ ਬਾਹਲਾ ਕੀ ਆ, ਬ- ਬਾਂਟਿਆਂ ਦਾ ਵੀ ਨਹੀਂ ਪਤਾ ਕਿ ਅੱਗੇ ਆਪਾਂ ਬਾਂਟੇ ਖੇਡਦੇ ਹੁੰਦੇ ਸੀ ਹਨਾ ਜਾਂ ਅਹ,
ਚੜ੍ਹਦੀਆਂ ਹੀ ਦੇਖੀਆਂ। ਆਉਣ ਦੇ ਬਾਈ, ਚੜਾ ਦੇ।
ਨਹੀਂ, ਚੜਾਉਣੀ ਨਹੀਂ ਹੈਗੀ।
ਚੜਾ ਦੇ, ਚੜਾ ਦੇ, ਆਉਣ ਦੇ। ਇਹ ਲੈ ਵੀ।
ਆ ਗਿਆ, ਆ ਗਿਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਖਿੱਚ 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 ਖਿੱਚ, ਸਹੀ ਆ, ਸਹੀ ਆ, ਸਹੀ ਆ, ਓ ਲਾਤੀ ਓਏ।
ਫਾਲ ਫਾਲ ਫਾਲ।